ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡੇ ਆਪਣੇ YouTube channel employment express ਵਿੱਚ। ਅੱਜ ਦੀ ਜੋ ਜੌਬ ਅਪਡੇਟ ਆਪਣੇ ਕੋਲ ਰਹਿਣ ਵਾਲੀ ਹੈ ਜੀ, ਉਹ ਰਹਿਣ ਵਾਲੀ ਹੈ ਡਿਸਟ੍ਰਿਕਟ ਅਤੇ ਸੈਸ਼ਨ ਜੱਜ ਕਪੂਰਥਲਾ ਵੱਲੋਂ ਜਾਰੀ ਕੀਤਾ ਗਿਆ ਨੋਟੀਫਿਕੇਸ਼ਨ, ਜਿਸ ਦੀ ਕਿ ਆਫਲਾਈਨ ਅਪਲਾਈ ਕਰਨ ਦੀ ਲਾਸਟ ਡੇਟ ਸਤਾਈ ਇੱਕ ਦੋ ਹਜ਼ਾਰ ਪੱਚੀ ਸ਼ਾਮ ਦੇ ਪੰਜ ਵਜੇ ਤੱਕ ਆਫਲਾਈਨ ਅਪਲਾਈ ਕਰ ਸਕਦੇ ਆ। ਪ੍ਰੋਸੈਸਰ ਸਰਵਰ ਦੀਆਂ ਵੈਕੈਂਸੀਆਂ ਦੀ ਅਨਾਉਂਸਮੈਂਟ ਹੋਈ ਹੈ, ਉਸ ਬਾਰੇ ਇਸ ਵੀਡੀਓ 'ਚ ਆਪਾਂ ਡਿਟੇਲ 'ਚ ਗੱਲ ਕਰ ਰਹੇ ਹਾਂ। ਵੀਡੀਓ ਨੂੰ ਡਿਟੇਲ 'ਚ ਦੱਸਾਂਗੇ। ਉਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ, ਸਾਡਾ ਚੈਨਲ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਕੋਈ ਵੀ ਜੌਬ ਅਪਡੇਟ ਦਾ ਨੋਟੀਫਿਕੇਸ਼ਨ ਤੁਹਾਡੇ ਤੋਂ ਮਿਸ ਨਾ ਹੋਵੇ। ਅਪਲਾਈ ਕਰਨ ਦੀ ਤੁਹਾਨੂੰ ਡੇਟ ਆਪਾਂ ਦੱਸਤੀ ਹੈ ਜੀ, ਸਤਾਈ ਇੱਕ ਅਪਲਾਈ ਕਰਨ ਦੀ। ਇਸ ਦੇ ਵਿੱਚ ਜੋ ਲਾਸਟ ਡੇਟ ਅਪਲਾਈ ਕਰਨ ਦੀ ਹੈ। ਕੋਈ ਵੀ ਇਨਫੋਰਮੇਸ਼ਨ ਇਸ ਦੇ ਰਿਗਾਰਡਿੰਗ ਤੁਹਾਨੂੰ ਕੋਈ ਚਾਹੀਦੀ ਹੈ ਤਾਂ ਤੁਸੀਂ ਇਹਨਾਂ ਦੇ ਮੋਬਾਈਲ ਨੰਬਰ ਜ਼ੀਰੋ ਅਠਾਰਾਂ ਬਾਈ ਉਨੱਤੀ ਬਹੱਤਰ ਜ਼ੀਰੋ ਇੱਕ 'ਤੇ ਆਫਿਸ ਟਾਈਮ ਦੇ ਤੌਰ 'ਤੇ ਤੁਸੀਂ ਕਾਲ ਕਰ ਸਕਦੇ ਹੋ ਅਤੇ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ 'ਤੇ ਜਾ ਕੇ ਤੁਸੀਂ ਇਸਦਾ ਨੋਟੀਫਿਕੇਸ਼ਨ ਅਤੇ ਐਪਲੀਕੇਸ਼ਨ ਫੋਰਮ ਡਾਊਨਲੋਡ ਕਰ ਸਕਦੇ ਹੋ। ਜੇ ਤੁਹਾਨੂੰ ਸਾਡੇ ਵੱਲੋਂ ਐਪਲੀਕੇਸ਼ਨ ਫੋਰਮ ਮੇਰੇ ਤੋਂ ਚਾਹੀਦਾ ਤਾਂ ਤੁਸੀਂ ਕਮੈਂਟ ਦੇ ਵਿੱਚ ਮੈਂਸ਼ਨ ਕਰ ਦਿਓ, ਮੈਂ ਤੁਹਾਨੂੰ ਉਸਦਾ ਐਪਲੀਕੇਸ਼ਨ ਫੋਰਮ ਦਾ ਲਿੰਕ ਦੇ ਦੂੰਗਾ। ਪਰ ਉਹ ਲਿੰਕ ਜੋ ਹੈ ਪੇਮੈਂਟ ਦਾ ਹੋਊਗਾ, ਤੁਹਾਨੂੰ ਪੇਮੈਂਟ ਉਸਦੀ ਦੇਣੀ ਪਊਗੀ, ਫੇਰ ਹੀ ਡਾਊਨਲੋਡ ਹੋਊਗਾ। ਇਸ ਕਰਕੇ ਜਿਨ੍ਹਾਂ ਨੂੰ ਚਾਹੀਦਾ ਹੋਇਆ ਕੈਂਡੀਡੇਟਸ ਨੂੰ, ਉਹ ਮੈਨੂੰ ਮੈਸੇਜ ਜ਼ਰੂਰ ਕਰ ਦੇਣ ਕਮੈਂਟ ਦੇ ਵਿੱਚ। ਅਪਲਾਈ ਕਰਨ ਵਾਲੇ ਕੈਂਡੀਡੇਟ ਦੀ ਇਸ ਵਿੱਚ ਏਜ ਜੋ ਰਹਿਣ ਵਾਲੀ ਹੈ ਜੀ, ਅਠਾਰਾਂ ਤੋਂ ਪੈਂਤੀ ਸਾਲ ਦੀ ਏਜ ਲਿਮਟ ਰਹਿਣ ਵਾਲੀ ਹੈ, ਜੋ ਕਿ ਇੱਕ ਜਨਵਰੀ ਦੋ ਹਜ਼ਾਰ ਪੱਚੀ ਤੱਕ ਦੇ ਕੈਂਡੀਡੇਟ ਅਠਾਰਾਂ ਤੋਂ ਪੈਂਤੀ ਸਾਲ ਦੇ ਵਿੱਚ ਵਿੱਚ ਹੋਣਾ ਚਾਹੀਦਾ ਜੀ। ਪ੍ਰੋਸੈਸਰ ਸਰਵਰ ਵਾਸਤੇ ਜੋ ਇਹਨਾਂ ਦਾ ਇੰਟਰਵਿਊ ਦਾ ਡੇਟ ਅਤੇ ਟਾਈਮ ਹੈਗਾ ਜੀ, ਏ ਤੋਂ ਲੈ ਕੇ ਐਮ ਵਾਲੇ ਕੈਂਡੀਡੇਟ ਤਿੰਨ ਜਾਂ ਫਰਵਰੀ ਦੋ ਹਜ਼ਾਰ ਪੱਚੀ, ਐਨ ਤੋਂ ਲੈ ਕੇ ਜ਼ੈਡ ਵਾਲੇ ਕੈਂਡੀਡੇਟ ਚਾਰ ਤਰੀਕ ਨੂੰ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਕਪੂਰਥਲਾ ਦੇ ਕੋਰਟ ਕੰਪਲੈਕਸ ਦੇ ਵਿੱਚ ਪਹੁੰਚ ਜਾਣ। ਆਪਣੇ ਜਿਨ੍ਹਾਂ ਨੇ ਵੀ ਇਸ ਨੂੰ ਅਪਲਾਈ ਕਰਨਗੇ, ਉਹ ਆਪਣੇ ਟਾਈਮ ਦੇ ਨਾਲ ਇਸ ਡੇਟ ਆਫ ਇੰਟਰਵਿਊ 'ਤੇ ਜ਼ਰੂਰ ਪਹੁੰਚ ਜਾਣ। ਅਪਲਾਈ ਕਰਨ ਵਾਸਤੇ ਜੋ ਤੁਸੀਂ ਫੋਰਮ ਬਣਾਉਣਾ ਜੀ, ਫੋਰਮ ਇਸੇ ਤਰ੍ਹਾਂ ਦਾ ਸੇਮ ਬਣਾ ਲੈਣਾ। ਕਿਸੇ ਵੀ ਕੈਫੇ ਵਾਲੇ ਨੂੰ ਕਹਿ ਦਿਓ, ਉਹ ਤੁਹਾਡੇ ਤੋਂ ਬਣ ਤੁਹਾਨੂੰ ਬਣਾ ਕੇ ਦੇ ਦੂਗਾ, ਜਿਹਦੇ ਵਿੱਚ application for the post of ਉੱਪਰ ਲਿਖਣਾ ਸਾਰਾ ਕੈਪੀਟਲ ਲੈਟਰ ਦੇ ਵਿੱਚ ਨੇਮ, ਆਪਣਾ ਫਾਦਰ ਨੇਮ, ਆਪਣਾ ਪਰਮਾਨੈਂਟ ਐਡਰੈਸ, ਕੋਰਸਪੋਂਡੈਂਸ, ਦੋਨਾਂ 'ਚੋਂ ਕੋਈ ਵੀ ਜੋ ਵੀ ਐਡਰੈਸ ਹੋਊਗਾ ਤੁਹਾਡਾ, ਦੋਨਾਂ ਨੂੰ ਕੈਪੀਟਲ ਲੈਟਰ ਦੇ ਵਿੱਚ ਤੁਸੀਂ ਲਿਖਣਾ। ਆਪਣਾ ਈਮੇਲ ਨੰਬਰ, ਈਮੇਲ ਆਈਡੀ ਅਤੇ ਕੰਟੈਕਟ ਨੰਬਰ ਜ਼ਰੂਰ ਦੇ ਦੇਣਾ ਤਾਂ ਕਿ ਕੋਈ ਇਸ ਦੇ ਰਿਗਾਰਡਿੰਗ ਤੁਹਾਨੂੰ ਜੋ ਕਾਲ ਆਊਗੀ, ਤੁਹਾਨੂੰ ਉਹ ਉਸ ਨੰਬਰ 'ਤੇ ਕਾਲ ਕਰ ਸਕਣ।
ਹੁਣ ਗੱਲ ਕਰਦੇ ਹਾਂ ਵੈਕੈਂਸੀਆਂ ਦੀ ਜੀ। ਪ੍ਰੋਸੈਸਰ ਸਰਵ ਦੀਆਂ ਟੋਟਲ ਦੋ ਵੈਕੈਂਸੀਆਂ, ਐਕਸ ਸਰਵਿਸਮੈਨ ਬੈਕਵਰਡ ਦੀ ਇੱਕ ਹੈ ਤੇ ਬੈਕਵਰਡ ਕਲਾਸ ਦੀ ਇੱਕ ਵੈਕੈਂਸੀ ਹੈ। ਅਠਾਰਾਂ ਹਜ਼ਾਰ ਰੁਪਇਆ ਤੁਹਾਨੂੰ ਇਸ ਵਿੱਚ ਸੈਲਰੀ ਮਿਲਣ ਵਾਲੀ ਹੈ ਤੇ ਕੈਂਡੀਡੇਟ ਦਸ ਪਾਸ ਹੋਣਾ ਚਾਹੀਦਾ। ਏਜ ਰਿਲੈਕਸੇਸ਼ਨ ਆਪ ਤੁਹਾਨੂੰ ਗੌਰਮੈਂਟ ਰੂਲ ਦੇ ਹਿਸਾਬ ਨਾਲ ਮਿਲਣਾ ਹੈ। ਇੱਕ ਇੱਕ ਦੋ ਹਜ਼ਾਰ ਪੱਚੀ ਤੱਕ ਤੁਸੀਂ ਇਸ ਦੇ ਵਿੱਚ ਤੁਹਾਡੀ ਡੇ ਏਜ ਅਠਾਰਾਂ ਤੋਂ ਪੈਂਤੀ ਸਾਲ ਦੇ ਵਿੱਚ ਆਉਣੀ ਚਾਹੀਦੀ ਹੈ। ਲਾਸਟ ਡੇਟ ਅਪਲਾਈ ਕਰਨ ਦੀ ਜੀ ਸਤਾਈ ਇੱਕ ਦੋ ਹਜ਼ਾਰ ਪੱਚੀ ਸ਼ਾਮ ਦੇ ਪੰਜ ਵਜੇ ਤੱਕ ਤੁਸੀਂ ਅਪਲਾਈ ਕਰ ਸਕਦੇ ਹੋ। ਤੇ ਅਪਲਾਈ ਕਰਨ ਵਾਸਤੇ ਤੁਹਾਡਾ ਜੋ ਐਡਰੈਸ ਰਹਿਣ ਵਾਲਾ, ਉਹ ਰਹਿਣ ਵਾਲਾ ਜੀ Office of District and Session Judge, Kapurthala। ਇਹ ਸੀਗੀ ਆਪਣੀ ਅੱਜ ਦੀ ਜੌਬ ਅਪਡੇਟ। ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।